ਕਾਨਵੇਂਟ ਸਕੂਲ ਦੇ ਬੱਚਿਆਂ ਨੂੰ ਹੁੱਲੜਬਾਜ਼ੀ ਅਤੇ ਸਟੰਟ ਕਰਦਿਆਂ ਰੋਕਣ ਤੋਂ ਟਰੈਫਿਕ ਇੰਚਾਰਜ ਵੱਲੋਂ ਕੀਤੀ ਹਦਾਇਤ, ਕੱਟੇ ਵਾਰਨਿੰਗ ਚਲਾਨ। ਸਬ ਡਿਵੀਜ਼ਨ ਕਸਬਾ ਭੁਲੱਥ 'ਚ ਟਰੈਫਿਕ ਇੰਚਾਰਜ਼ ASI Sukhwinder Singh ਤੇ ASI Gurdeep Singh ਵੱਲੋਂ ਨਡਾਲਾ ਚੌਂਕ ਭੁਲੱਥ ਵਿਖੇ ਨਾਕਾਬੰਦੀ ਦੌਰਾਨ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਮਾੜੇ ਅਨਸਰਾਂ ਨੂੰ ਨੱਥ ਪਾਉਣ ਸੰਬੰਧੀ ਟਰੈਫਿਕ ਨਿਯਮਾਂ ਨੂੰ ਬਰਕਰਾਰ ਰੱਖਦੇ ਹੋਏ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਸੀ ਕਿ ਕਾਨਵੇਂਟ ਸਕੂਲ ਭੁਲੱਥ ਦੇ ਵਿਦਿਆਰਥੀਆਂ ਵੱਲੋਂ ਹੁੱਲੜਬਾਜ਼ੀ ਕਰਦਿਆਂ ਮੋਟਰਸਾਈਕਲ ਦੇ ਸਟੰਟ ਕਰਵਾਏ ਜਾ ਰਹੇ ਸਨ, ਜਿਨ੍ਹਾਂ ਨੂੰ ਰੋਕ ਕੇ ਟਰੈਫਿਕ ਇੰਚਾਰਜ ਵੱਲੋਂ ਸਮਝਾਉਂਦੇ ਹੋਏ ਹਦਾਇਤ ਕੀਤੀ ਕਿ ਅਜਿਹਾ ਕਰਨ ਨਾਲ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ ਤੇ ਵਾਰਨਿੰਗ ਚਲਾਨ ਵੀ ਕੱਟੇ ਗਏ। ਇਸ ਮੌਕੇ ਹੁੱਲੜਬਾਜ਼ੀ ਕਰਨ ਵਾਲੇ ਵਿਦਿਆਰਥੀਆਂ ਦੇ ਮਾਪਿਆਂ ਨੂੰ ਬੁਲਾ ਕੇ ਸਮਝਾਇਆ ਗਿਆ ਕਿ ਉਹ ਆਪਣੇ ਬੱਚਿਆਂ ਨੂੰ ਅਜਿਹਾ ਕਰਨ ਤੋਂ ਵਰਜਣ। ਇਸ ਮੌਕੇ ਵਿਦਿਆਰਥੀਆਂ ਵੱਲੋਂ ਅਗਾਂਹ ਅਜਿਹੀ ਹੁੱਲੜਬਾਜ਼ੀ ਕਰਨ ਤੋਂ, ਸਟੰਟ ਕਰਨ ਤੋਂ ਤੋਬਾ ਕੀਤੀ। ਪ੍ਰਿਆ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਬਈ ਪੁਲ ਤੇ ਤੁਸੀਂ ਜਿਹੜੇ ਬੱਚੇ ਕਾਨਵੇਂਟ ਸਕੂਲ ਦੇ ਹੁੱਲੜਬਾਜ਼ੀ ਕਰਦੇ ਸੀਗੇ, ਅੱਜ ਤੁਸੀਂ ਨਾਕਾਬੰਦੀ ਕੀਤੀ ਆ ਤੇ ਬੱਚਿਆਂ ਨੂੰ ਰੋਕਿਆ ਗਿਆ, ਉਹਨਾਂ ਕੋਲ ਲਾਇਸੈਂਸ ਨਹੀਂ ਬਰਾਮਦ ਹੋਏ ਪਾਏ ਗਏ, ਤੇ ਉਹਨਾਂ ਸੰਬੰਧ ਵਿੱਚ ਤੁਸੀਂ ਕੀ ਗੱਲ ਕਹਿਣਾ ਚਾਹੁੰਦੇ ਆ?
ਮਾਨਯੋਗ SSP ਸਾਹਿਬ ਬਹਾਦਰ ਕਪੂਰਥਲਾ ਜੀ ਵੱਲੋਂ ਸਾਨੂੰ ਇੱਥੇ ਭੁਲੱਥ ਏਰੀਏ ਦੇ ਵਿੱਚ ਟ੍ਰੈਫਿਕ ਕੰਟਰੋਲ ਵਾਸਤੇ ਲਗਾਇਆ ਗਿਆ। ਅੱਜ ਸਾਨੂੰ ਕੋਈ ਇੰਟੀਮੇਸ਼ਨ ਮਿਲੀ ਵੀ ਜਿਹੜੇ ਕਾਨਵੇਂਟ ਸਕੂਲ ਹੈ ਭੁਲੱਥ, ਇੱਥੇ ਬੱਚੇ ਹੁੱਲੜਬਾਜ਼ੀ ਕਰਦੇ, ਸਕੂਟਰੀ ਦੇ ਸਟੰਟ ਮਰਾਉਂਦੇ, ਮੋਟਰਸਾਈਕਲ ਦੇ ਸਟੰਟ ਮਰਾਉਂਦੇ ਆ। ਇਹਦੇ ਰਿਗਾਰਡਿੰਗ ਅਸੀਂ ਅੱਜ ਆਪਾਂ ਬਾਹਰ ਸਕੂਲ ਦੇ ਨਾਕਾਬੰਦੀ ਕੀਤੀ ਗਈ ਔਰ ਨਾਕਾਬੰਦੀ ਉਪਰੰਤ ਬੱਚਿਆਂ ਨੂੰ ਇਹਨਾਂ ਦੀ ਸਕੂਟਰੀ ਦੇ ਕਾਗਜ਼ ਪੱਤਰ ਵਗੈਰਾ ਚੈੱਕ ਕੀਤੇ ਗਏ, ਜੋ ਕਿ ਇਹਨਾਂ ਦੇ ਮਾਂ-ਬਾਪ ਵੀ ਮੌਕੇ ਤੇ ਮੌਜੂਦ ਹਾਜ਼ਰ ਆ ਗਏ ਇਹਨਾਂ ਨੂੰ ਛੁਡਾਉਣ ਵਾਸਤੇ। ਠੀਕ ਹੈ ਜੀ, ਇਸ ਸੰਬੰਧੀ ਇਹਨਾਂ ਨੂੰ ਵਾਰਨਿੰਗ ਚਲਾਨ ਕਰਕੇ ਆਪਾਂ ਇਹਨਾਂ ਨੂੰ ਹਦਾਇਤ ਕੀਤੀ ਗਈ ਵੀ ਗਾਂਹ ਵਾਸਤੇ ਕੋਈ ਵੀ ਬੱਚੇ ਨੂੰ ਇਹ ਸਕੂਟਰੀ ਜਿਹੜੀ ਮਾਂ-ਬਾਪ ਨਾ ਦੇਣ। ਜੇਕਰ ਦੁਬਾਰਾ ਇਹ ਸਕੂਟਰੀ ਤੇ ਇੱਥੇ ਆਉਣਗੇ, ਸਰਕਾਰੀ ਬੱਸ ਅੰਦਰੋਂ ਜਿਹੜੀ ਸਕੂਲ ਦੀ ਬੱਸ ਹੈ ਉਹਦੇ ਵਿੱਚ ਬੈਠ ਕੇ ਆਉਣ, ਜੋ ਫੀਸ ਉਹਦੀ ਬਣਦੀ ਉਹਨਾਂ ਨੂੰ ਦੇਣ। ਠੀਕ ਹੈ ਜੀ, ਜੇਕਰ ਇਹ ਦੁਬਾਰਾ ਇੱਥੇ ਆਉਣਗੇ ਤੇ ਇਹਨਾਂ ਦਾ ਕਾਨੂੰਨੀ ਕਾਰਵਾਈ ਜੋ ਬਣਦੀ ਕਾਰਵਾਈ ਕਰਾਂਗੇ ਇਹਨਾਂ ਤੇ।
ਠੀਕ।